ਪਰਿਵਾਰ ਸਾਹਿਬ, ਆਪਾਂ ਗੱਲ ਕਰੀਏ ਜਿਹੜਾ ਵਾਅਦਾ ਕੀਤਾ ਸੀ ਲੁਧਿਆਣੇ ਪੱਛਮੀ ਵਾਲਿਆਂ ਨਾਲ ਅਰਵਿੰਦ ਕੇਜਰੀਵਾਲ ਜੀ ਨੇ ਵੀ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਤੁਸੀਂ ਵਿਧਾਨ ਸਭਾ 'ਚ ਭੇਜੋ, ਅਸੀਂ ਇਹਨਾਂ ਨੂੰ ਕੈਬਨਿਟ ਮੰਤਰੀ ਬਣਾਵਾਂਗੇ, ਤੇ ਉਹ ਵਾਅਦਾ ਪੂਰਾ ਕਰਨ ਦਾ ਹੁਣ ਟਾਈਮ ਆ ਗਿਆ ਤੇ ਸਰਕਾਰ ਕਹਿੰਦੀ ਵੀ ਇਸੇ ਹਫ਼ਤੇ ਦੇ ਵਿੱਚ ਅਸੀਂ ਪੰਜਾਬ ਕੈਬਨਿਟ ਦੇ ਵਿੱਚ ਉਹਦਾ ਵਿਸਥਾਰ ਕਰਨ ਜਾ ਰਹੇ ਹਾਂ। ਪਤਾ ਲੱਗਿਆ ਵੀ ਛੁੱਟੀ ਵੀ ਹੋਣੀ ਆ ਦੋ ਤਿੰਨ ਮੰਤਰੀਆਂ ਦੀ ਤੇ ਕਈਆਂ ਦੇ ਡਿਪਾਰਟਮੈਂਟ ਆ ਜਿਹੜੇ ਉਹ ਵੀ ਇੱਧਰ ਉੱਧਰ ਕੀਤੇ ਜਾਣੇ ਆ ਤੇ ਕੁਝ ਨਵੇਂ ਚਿਹਰੇ ਵੀ ਉਹ 'ਚ ਸ਼ਾਮਲ ਹੋ ਰਹੇ ਨੇ। ਕਿਵੇਂ ਦੇਖਦੇ ਹੋ?
ਜਾਣੀ ਹੁਣ ਜੇ ਆਪਾਂ ਕਹੀਏ ਵੀ ਉਹ ਵਾਅਦਾ ਪੂਰਾ ਕਰਨ ਦੀ ਤੇ ਜਾਂ ਜਿਹੜੀਆਂ ਪਹਿਲੀ ਇੱਕ ਦੋ ਮਤਲਬ ਪੋਸਟਾਂ ਖਾਲੀ ਪਈਆਂ ਸੀ, ਮੰਤਰੀਆਂ ਦੀਆਂ ਖਾਲੀ ਪਈਆਂ ਸੀ ਸੰਵਿਧਾਨ ਮੁਤਾਬਕ, ਉਹਨੂੰ ਵੀ ਵਿੱਚ ਹੀ ਮਤਲਬ ਐਡਜਸਟਮੈਂਟ ਕਰਨ ਦੀ ਜਿਹੜੀ ਉਹ ਟਾਈਮ ਆ ਗਿਆ।
ਬਿਲਕੁਲ।
ਜਿਹਦੇ ਸੰਬੰਧ ਚ ਮਤਲਬ ਪਤਾ ਲੱਗਿਆ ਵੀ ਸਿਆਸੀ ਹਲਕਿਆਂ ਦੇ ਵਿੱਚ ਜਾਂ ਉੱਥੋਂ ਦੀਆਂ ਸਫਾਂ ਵੀ ਦਿੱਲੀ ਦੇ ਜਿਹੜੇ ਸਕੱਤਰੇਤ ਦੀਆਂ ਸਫਾਂ ਦੇ ਵਿੱਚ ਵੀ ਕਾਫੀ ਮਤਲਬ ਹਲਚਲ ਹੋ ਗਈ। ਜਿਹਦਾ ਇਹੀ ਕਾਰਨ ਸੀ ਵੀ ਕੱਲ੍ਹ ਆਪਣੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਜੀ 5:30 ਵਜੇ ਮੇਰੇ ਖਿਆਲ ਵੀ ਰਾਜਪਾਲ ਸਾਹਿਬ ਨੂੰ ਆਪਣੇ ਗਵਰਨਰ ਸਾਹਿਬ ਨੂੰ ਮਿਲੇ ਸੀ।
ਮਿਲੇ ਨੇ,
ਤੇ ਵੈਸੇ ਤਾਂ ਜਦੋਂ ਉਹ ਉਹਨਾਂ ਨੂੰ ਮਿਲ ਕੇ ਆਏ, ਉਹਨਾਂ ਨੇ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਹੀ ਕਿਹਾ ਵੀ ਦੇਖੋ ਸਾਡੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਨੈਸ਼ਨਲ ਪਾਰਟੀ ਬਣ ਗਈ। ਜਿੰਨੀਆਂ ਵੀ ਪਾਰਟੀਆਂ ਨੇ ਜਿਹੜੀਆਂ ਮਤਲਬ ਆਪਣੇ ਭਾਰਤੀ ਚੋਣ ਕਮਿਸ਼ਨ ਤੋਂ ਦੇ ਨਾਲ ਰਜਿਸਟਰਡ ਨੇ ਜਾਂ ਮਨਜ਼ੂਰ ਸ਼ੁਦਾ ਨੇ, ਉਹ ਸਾਰੀਆਂ ਪਾਰਟੀਆਂ ਦੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਨੇ, ਜਿਨ੍ਹਾਂ 'ਚ ਉਹਨਾਂ ਨੇ ਨਾਮ ਵੀ ਗਿਣਿਆ ਵੀ ਕਾਂਗਰਸ ਦਾ ਵੀ ਤੇ ਭਾਜਪਾ ਦਾ ਵੀ, ਅਕਾਲੀ ਦਲ ਦਾ ਵੀ ਦਫ਼ਤਰ ਉੱਥੇ।
ਰਜਿਸਟਰਡ ਨਹੀਂ ਹੈ,
ਤਾਂ ਉਹ ਵੀ ਰਾਜਪਾਲ ਸਾਹਿਬ ਕੋਲ ਇਸ ਕਰਕੇ ਗਏ ਸੀ ਵੀ ਜਿਹੜਾ ਗਵਰਨਰ ਹੁੰਦਾ ਜਾਂ ਰਾਜਪਾਲ ਵੀ ਉਹ ਗਵਰਨਰ ਦੇ ਤੌਰ 'ਤੇ ਨਹੀਂ ਗਏ ਸੀ, ਪ੍ਰਸ਼ਾਸਕ, ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਤੌਰ 'ਤੇ ਗਏ ਸੀ।
ਉਹ ਚੰਡੀਗੜ੍ਹ ਦੇ
ਤੇ ਉਹਨਾਂ ਨੇ ਉੱਥੇ ਮਤਲਬ ਦੀ ਮੰਗ ਰੱਖੀ ਇਹ ਵੀ ਸਾਨੂੰ ਜਿਹੜੀ ਇਹ ਦਫ਼ਤਰ ਬਣਾਉਣ ਵਾਸਤੇ ਜਗ੍ਹਾ ਜਾਂ ਜ਼ਮੀਨ ਮਤਲਬ ਉੱਥੇ ਅਲਾਟ ਕੀਤੀ ਜਾਵੇ, ਇਹ ਸੀ।
ਜਗ੍ਹਾ ਅਲਾਟ ਕੀਤੀ,
ਪਰ ਆਮ ਚਰਚਾ ਇਹ ਵੀ ਹੈ ਲੋਕਾਂ 'ਚ ਵੀ ਜੇ ਮੰਤਰੀ ਮੰਡਲ ਵਾਲੀ ਗੱਲ ਹੁੰਦੀ ਇਕੱਲੀ ਜਾਂ ਵਾਲਾ ਇਸ ਤਰ੍ਹਾਂ ਦੀ ਕੋਈ ਜਗ੍ਹਾ ਵਾਲੀ ਗੱਲ ਹੁੰਦੀ ਤਾਂ ਆਪਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੂੰ ਉੱਥੇ ਵੱਲ ਭੇਜਿਆ ਜਾ ਸਕਦਾ ਸੀ, ਆਪਦਾ ਸਾਰਾ ਰਿਕਾਰਡ ਵਗੈਰਾ ਜੋ ਲੈ ਕੇ ਜਿਹੜਾ ਕੋਈ ਚਿੱਠੀ ਪੱਤਰ ਹੁੰਦਾ ਜਾਂ ਜੋ ਵੀ ਉੱਥੇ ਮਤਲਬ ਰਸਮ ਕਹਿ ਲਓ ਹੁੰਦੀ ਹੈ, ਉਹ ਫਾਈਲ ਲੈ ਕੇ ਉਹਨਾਂ ਨੂੰ ਵੀ ਭੇਜਿਆ ਜਾ ਸਕਦਾ ਸੀ।
ਕੋਈ ਪਾਰਟੀ ਦਾ ਹੋਰ ਆਗੂ ਵੀ ਜਾ ਸਕਦਾ ਸੀ,
ਹਾਂ, ਜਾਂ ਕੋਈ ਹੋਰ ਮਤਲਬ ਦੂਜੀ ਕਤਾਰ ਦੇ ਨੇਤਾ ਨੂੰ ਵੀ ਭੇਜਿਆ ਜਾ ਸਕਦਾ ਸੀ। ਪਰ ਉੱਥੇ ਮੇਰਾ ਖਿਆਲ ਹੈ ਵੀ ਕਹਿੰਦੇ ਵੀ ਕੁਛ ਹੋਰ ਚਰਚਾਵਾਂ ਵੀ ਹੋਈਆਂ ਤੇ ਜਿਹੜੀਆਂ ਮਤਲਬ ਹਲੇ ਬਾਹਰ ਨਹੀਂ ਆ ਸਕੀਆਂ। ਸੋ ਜਦੋਂ ਜਿਵੇਂ ਆਪਾਂ ਗੱਲ ਕਰਦੇ ਵੀ ਦੋ ਜਿਹੜੇ ਮੰਤਰੀਆਂ ਦੀਆਂ ਉਹ ਅਸਾਮੀਆਂ ਕਹਿ ਲਓ, ਪੋਸਟਾਂ ਕਹਿ ਲਓ, ਉਹ ਖਾਲੀ ਸੀ। ਤੇ ਹੁਣ ਮੇਰਾ ਖਿਆਲ ਹੈ ਵੀ ਕੱਲ੍ਹ ਦੀ 26 ਦੀ ਕੈਬਨਿਟ ਮੀਟਿੰਗ ਵੀ ਹੈ, ਮਾਨ ਸਾਹਿਬ ਨੇ ਬੁਲਾ ਰੱਖੀ ਹੈ ਮੀਟਿੰਗ। ਹੁਣ ਵੀ ਉਹ ਕੱਲ੍ਹ ਹੀ ਕੋਈ ਸਹੁੰ ਚੱਕ ਸਮਾਰੋਹ ਹੁੰਦਾ ਤੇ ਨਾਲ ਦੀ ਨਾਲ ਕੈਬਨਿਟ ਹੁੰਦੀ ਹੈ। ਇਹਨਾਂ ਦੋਨਾਂ ਦੀ ਵੀ ਇਹ ਚਰਚਾ ਵੀ ਪਹਿਲਾਂ ਕੀ ਹੋਊ।
ਕੈਬਨਿਟ ਮੀਟਿੰਗ ਹੋਊ ਜਾਂ ਸਹੁੰ ਚੱਕ ਸਮਾਗਮ ਹੋਊ?
ਹਾਂ, ਕੁਝ ਮਤਲਬ ਸਿਆਸੀ ਲੋਕਾਂ ਦਾ ਇਹ ਵੀ ਕਹਿਣਾ ਵੀ ਦੇਖੋ ਜਿਹੜੇ ਸਹੁੰ ਚੁਕਾਉਣ ਦਾ ਸਮਾਂ ਉਹਦਾ ਸਵੇਰੇ 6 ਵਜੇ ਵੀ ਚੁਕਾਈ ਜਾ ਸਕਦੀ ਹੈ, ਕਦੋਂ ਵੀ ਚੁਕਾਈ ਜਾ ਸਕਦੀ ਹੈ।
ਕਦੋਂ ਵੀ ਚੁਕਾਈ ਜਾ ਸਕਦਾ ਹੈ,
ਰਾਜਪਾਲ ਉੱਥੇ ਹਾਜ਼ਰ ਹੋਣਗੇ ਤੇ ਮੁੱਖ ਮੰਤਰੀ ਸਾਹਿਬ ਜਾਂ ਜਿਹੜੇ ਵੀ ਕੋਈ ਸੀਨੀਅਰ ਆਗੂ ਹੁੰਦੇ ਆ ਉੱਥੇ ਹਾਜ਼ਰ ਹੋਣਗੇ, ਉੱਥੇ ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਤੇ ਉਹ ਵੀ ਹੋ ਸਕਦਾ ਵੀ ਜਿਹੜੇ ਨਵੇਂ ਮੰਤਰੀ ਹੋਣਗੇ ਉਹ ਮਤਲਬ ਕੈਬਨਿਟ ਮੀਟਿੰਗ 'ਚ ਹੀ ਸ਼ਾਮਲ ਹੋਣ, ਤੇ ਇਹ ਵੀ ਚਰਚਾਵਾਂ ਨੇ ਵੀ ਕੁਛ ਜਿਹੜੇ ਮੰਤਰੀ ਹੈ ਉਹਨਾਂ ਦੇ ਕੰਮ ਤੋਂ ਹਾਈ ਕਮਾਂਡ ਕਹਿ ਲਓ, ਸਰਕਾਰ ਕਹਿ ਲਓ, ਵੀ ਥੋੜ੍ਹਾ ਸੰਤੁਸ਼ਟ ਨਹੀਂ ਆਪਦੀ, ਉਹਨਾਂ ਨੂੰ ਜਾਂ ਤਾਂ ਬਦਲੇ ਜਾ ਸਕਦੇ।
ਹੋ ਸਕਦਾ। ਖੁਸ਼ ਨਹੀਂ,
ਦੋ ਤਿੰਨ ਦੋ ਤਿੰਨ ਨਾਮ ਆ ਰਹੇ, ਉਹਨਾਂ ਦੀ ਛੁੱਟੀ ਹੋ ਸਕਦੀ ਹੈ।
ਦੀ ਛੁੱਟੀ ਹੋਊਗੀ ਕਹਿੰਦੇ,
ਤੇ ਕੁਝ ਕੁ ਮਤਲਬ ਜਿਹੜੇ ਮਹਿਕਮੇ ਆਪਾਂ ਪਿਛਲੇ ਸਮੇਂ 'ਚ ਵੀ ਮਤਲਬ ਚਰਚਾ ਹੁੰਦੀ ਰਹਿੰਦੀ ਹੈ ਵੀ ਕੁਝ ਕੁ ਦੇ ਮਤਲਬ ਮਹਿਕਮੇ ਵੀ ਇੱਧਰ ਉੱਧਰ ਹੋ ਸਕਦੇ, ਬਦਲੇ ਜਾ ਸਕਦੇ ਆ।
ਬਦਲੇ ਜਾਣਗੇ,
ਵੀ ਕਿਸੇ ਨੂੰ ਕੋਈ ਮਤਲਬ ਜ਼ਿਆਦਾ ਮਲਾਈਦਾਰ ਮਹਿਕਮਾ ਵੀ ਮਿਲ ਸਕਦਾ, ਕਿਸੇ ਨੂੰ ਮਤਲਬ ਉੱਥੋਂ ਹਲ ਹਲਾ ਕੇ ਵੀ ਥੋੜ੍ਹਾ ਘੱਟ ਵਾਲਾ ਵੀ ਮਿਲ ਸਕਦਾ, ਇਹ ਵੀ ਚਰਚਾਵਾਂ।
ਘੱਟ ਵਾਲਾ ਹੀ ਮਿਲ ਸਕਦਾ, ਤੇ ਮਾਨਸਾ ਦਾ ਵੀ ਆ ਰਿਹਾ, ਕਹਿੰਦੇ ਵੀ ਮਾਨਸਾ ਨੂੰ ਵੀ ਦੁਬਾਰੇ ਜਿਹੜੀ ਝੰਡੀ ਵਾਲੀ ਕਾਰ ਮਿਲੂ ਤੇ ਮਾਨਸਾ ਜ਼ਿਲ੍ਹੇ ਨੂੰ ਵੀ ਨੁਮਾਇੰਦਗੀ ਪੰਜਾਬ ਕੈਬਨਿਟ 'ਚ ਮਿਲ ਰਹੀ ਹੈ। ਮਾਨਸਾ ਦਾ ਕੋਈ ਵਿਧਾਇਕ ਕਹਿੰਦੇ ਕੈਬਨਿਟ ਮੰਤਰੀ ਬਣਨ ਜਾ ਰਿਹਾ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਵੀ ਜੇ ਇਸ ਤਰ੍ਹਾਂ ਹੁੰਦਾ ਤਾਂ ਆਪਾਂ ਜੋ ਵੀ ਮੰਤਰੀ ਬਣ ਰਿਹਾ, ਬਣਨ ਜਾ ਰਿਹਾ ਜਾਣੀ, ਉਹਨੂੰ ਪਹਿਲੀ ਵਧਾਈ।
ਵਧਾਈ, ਠੀਕ ਹੈ ਜੀ। ਹਾਲ ਸਾਡਾ ਮਾਨਸਾ ਦਾ ਕੁਛ ਤਾਂ ਸਵਾਰੂ।
ਦੂਜੀ ਗੱਲ, ਕਿਉਂਕਿ ਪਿਛਲੇ ਸਮੇਂ ਤੋਂ ਆਪਣੇ ਡਾਕਟਰ ਵਿਜੇ ਸਿੰਗਲਾ ਜੀ ਵਧੀਆ ਗੱਲ ਸੀ, ਮੰਤਰੀ ਬਣ ਗਏ ਸੀ, ਸਿਹਤ ਵਿਭਾਗ ਦੇ ਲੋਕਾਂ ਨੇ ਬੜਾ ਮਤਲਬ ਚਾਅ ਮਨਾਇਆ ਸੀ, ਪਰੰਤੂ ਵੀ ਕੁਛ ਹਾਲਾਤ ਅਜਿਹੇ ਬਣ ਗਏ, ਆਪਾਂ ਨਹੀਂ ਇੱਥੇ ਕੋਈ ਬਹੁਤਾ ਜ਼ਿਕਰ ਕਰਦੇ ਕਿਉਂਕਿ ਵਾਰ-ਵਾਰ ਜ਼ਿਕਰ ਹੋ ਰਿਹਾ, ਪਹਿਲਾਂ ਹੀ ਹੋ ਰਿਹਾ, ਆਪਾਂ ਵੀ ਉਹਨੂੰ ਦੁਹਰਾਈ ਚੱਲੀਏ ਕੋਈ ਬਹੁਤੀ ਵਧੀਆ ਗੱਲ ਨਹੀਂ।
ਬਹੁਤ ਖੁਸ਼ੀ ਸੀ ਲੋਕਾਂ 'ਚ। ਨਹੀਂ ਆਪਾਂ ਨੇ ਆਪ ਬਿਲਕੁਲ ਬਿਲਕੁਲ ਜੀ ਬਿਲਕੁਲ ਆਪਾਂ ਨੂੰ ਬਿਲਕੁਲ ਜੀ ਬਿਲਕੁਲ। ਹੂੰ
ਅਤੇ ਫਿਰ ਥੋੜ੍ਹੀ ਲੋਕਾਂ 'ਚ ਨਿਰਾਸ਼ਤਾ ਆਈ ਵੀ ਇਸ ਤੋਂ ਯਾਰ ਇੰਨੀਆਂ ਸਭ ਤੋਂ ਪੰਜਾਬ 'ਚੋਂ ਵੱਧ ਵੋਟਾਂ ਨਾਲ ਬੰਦਾ ਜਿਤਾਇਆ ਹੋਵੇ ਅਤੇ ਉਹ ਮੰਤਰੀ ਬਣ ਕੇ ਵੀ ਮਤਲਬ ਮੰਤਰੀ ਨਾ ਰਹਿ ਸਕੇ, ਲੋਕ ਥੋੜ੍ਹੇ ਨਿਰਾਸ਼ ਹੋ ਗਏ ਸੀ।
ਹੂੰ ਹੂੰ ਹੂੰ
ਜੇ ਹੁਣ ਜਿਵੇਂ ਆਪਣੇ ਵੀ ਜੇ ਦੇਖਿਆ ਜਾਵੇ ਤਾਂ ਪਿਛਲੇ ਕਾਫੀ ਸਮੇਂ ਤੋਂ ਪ੍ਰਿੰਸੀਪਲ ਬੁੱਧਰਾਮ ਜੀ ਬੜੀ ਕਰ ਰਹੇ ਤੇ ਲੋਕ ਵੀ ਕਹਿੰਦੇ ਵੀ ਇੰਨਾ ਪੜ੍ਹਿਆ ਲਿਖਿਆ ਜਿਹੜਾ ਆਪਣਾ MLA ਹੈ।
ਹੂੰ ਹੂੰ
ਅਤੇ ਪਹਿਲਾਂ ਤਾਂ ਇਹੀ ਸੋਚਿਆ ਜਾਂਦਾ ਸੀ ਵੀ ਐਜੂਕੇਸ਼ਨ ਨਾਲ ਵੀ ਇੰਨੀ ਵਧੀਆ ਐਜੂਕੇਸ਼ਨ ਨਾਲ ਸੰਬੰਧ ਹੈ, ਮਹਿਕਮੇ 'ਚ ਵੀ ਰਹੇ ਨਾ, ਅਤੇ ਇਹਨਾਂ ਨੂੰ ਵੀ ਐਜੂਕੇਸ਼ਨ ਮਿਨਿਸਟਰ ਬਣਾਇਆ ਜਾਂਦਾ।
ਹੂੰ ਹੂੰ
ਚਲੋ ਉਦੋਂ ਵੀ ਰਹਿ ਗਿਆ।
ਹੂੰ
ਚਲੋ ਉਸ ਰਹਿਣ ਤੋਂ ਬਾਅਦ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਣਾ ਕੇ ਮਤਲਬ ਕੁਛ ਨਾ ਕੁਛ ਵੀ ਇਹਨਾਂ ਨੂੰ ਖੁਸ਼ ਕਰਨ ਦਾ ਯਤਨ ਕੀਤਾ।
ਹੂੰ ਪੂਛ ਜੀ ਲਾਤੀ ਜਿਵੇਂ ਕਹਿੰਦੇ ਹੁੰਦੇ ਆ। ਹੂੰ
ਵੀ ਜੇ ਇਸ ਤੋਂ ਬਾਅਦ ਇਲਾਵਾ ਨੌਜਵਾਨ ਆਗੂ ਆਪਣੇ MLA ਸਾਹਿਬ ਗੁਰਪ੍ਰੀਤ ਜੀ ਬਣਾਵਾਲੀ, ਉਹਨਾਂ ਦਾ ਨਾਮ ਵੀ ਕਾਫੀ ਚਰਚਾ 'ਚ ਹੈ।
ਉਹਨਾਂ ਦਾ ਨਾਮ ਹੀ ਆ ਰਿਹਾ। ਹੂੰ
ਅਤੇ ਹੁਣ ਇਹ ਦੇਖੋ ਵੀ ਜੇ ਆਪਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੇਰਾ ਖਿਆਲ ਹੈ ਹੁਣ ਇਹ ਦੋਨੇ ਰੇਸ 'ਚ ਨੇ, ਦੌੜ 'ਚ ਨੇ, ਅਤੇ ਕਿਹਦਾ ਮਤਲਬ ਦਾਅ ਲੱਗਦਾ ਆਉਣ ਵਾਲੇ ਸਮੇਂ 'ਚ ਕਿਹੜਾ ਮਤਲਬ ਹਾਈ ਕਮਾਂਡ ਦੀਆਂ ਨਜ਼ਰਾਂ 'ਚ ਪ੍ਰਵਾਨਿਤ ਹੈ ਜਾਂ ਹਰਮਨ ਪਿਆਰਾ ਹੈ, ਉਹ ਮੇਰੇ ਖਿਆਲ ਵੀ ਇੱਕ ਅੱਧੇ ਦਿਨ 'ਚ ਉਹ ਆਪਣੇ ਸਾਹਮਣੇ ਆ ਜੂ।
ਹੂੰ
ਪਰ ਮੰਤਰੀ ਜ਼ਰੂਰ ਮਤਲਬ ਇੱਧਰੋਂ
ਮਾਨਸਾ ਜ਼ਿਲ੍ਹੇ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ,
ਮਿਲਣੀ ਚਾਹੀਦੀ ਹੈ, ਤਾਂ ਕਿ ਮਤਲਬ ਦੇਖੋ ਕੀ ਕਿੰਨਾ ਖਾਸ ਕਰਕੇ ਸੀਵਰੇਜ ਦਾ ਕਿੰਨਾ ਬੁਰਾ ਹਾਲ ਹੈ ਆਪਣੇ ਮਾਨਸਾ ਜੇ ਲੋਕਲ ਕਹੀਏ, ਕੋਈ ਨਿਕਾਸੀ ਨਹੀਂ, ਕਿਧਰੇ ਨਹੀਂ, ਤਾਂ ਹਾਂ ਉਹਨਾਂ ਤੋਂ ਘੱਟੋ ਘੱਟ ਜਾ ਕੇ ਆਪਾਂ ਇਹ ਤਾਂ ਕਹਿ ਸਕਦੇ ਹਾਂ, ਭਾਈ ਸਾਹਿਬ ਤੁਹਾਨੂੰ ਵੋਟਾਂ ਪਾਈਆਂ ਤੇ ਹੁਣ ਸਾਡਾ ਤੁਸੀਂ ਮੰਤਰੀ ਵੀ ਬਣ ਗਏ ਹੋ।
ਪਾਣੀ ਦੀ ਕੋਈ ਨਿਕਾਸੀ ਨਹੀਂ ਜੀ, ਸੀਵਰੇਜ ਫੁੱਲ ਹੋ ਗਿਆ, ਓਵਰਫਲੋ ਹੋ ਗਿਆ। ਹਾਂ, ਕੁਛ ਤਾਂ ਕਰੋ। ਹਾਂ,
ਪਹਿਲਾਂ ਤੁਸੀਂ ਕਹਿੰਦੇ ਸੀ ਮਾਨ ਸਾਹਿਬ ਦੇ ਸਾਰੇ ਜਾਂ ਕਿਵੇਂ, ਹੁਣ ਮੰਤਰੀ ਕਾਫੀ ਮਤਲਬ ਵੱਡੀ ਚੀਜ਼ ਹੁੰਦੀ ਹੈ ਵੀ ਹੁਣ ਤੁਸੀਂ ਭਾਈ ਹੱਲ ਕਰੋ। ਆਪਾਂ ਤਾਂ ਕਹਿੰਦੇ ਵੀ ਮਾਨਸਾ ਦੇ ਬਣੇ ਤੇ ਦੋਨਾਂ ਚੋਂ ਕੋਈ ਵੀ ਬਣੇ ਤਾਂ ਉਹਦਾ ਸਵਾਗਤ ਹੈ, ਵਧਾਈ ਹੈ ਪਹਿਲੀ।
ਇਹ ਵੀ ਚਰਚਾ ਸੀ, ਕਹਿੰਦੇ ਵੀ ਪ੍ਰਿੰਸੀਪਲ ਬੁੱਧਰਾਮ ਦੀ ਆਪਾਂ ਗੱਲ ਕੀਤੀ ਹੈ, ਕਹਿੰਦੇ ਵੀ ਉਹਨਾਂ ਨੂੰ ਪਹਿਲਾਂ ਸਪੀਕਰ ਬਣਾਉਣ ਦੀ ਚਰਚਾ ਚੱਲ ਰਹੀ ਸੀਗੀ, ਸਪੀਕਰ ਵੀ ਕਹਿੰਦੇ ਚੇਂਜ ਕੀਤਾ ਜਾਣਾ ਵਿਧਾਨ ਸਭਾ ਦੇ ਐਤਕੀ, ਕਹਿੰਦੇ ਵੀ ਉਹਨਾਂ ਨੂੰ ਸਪੀਕਰ ਬਣਾਉਣ ਦੀ ਚਰਚਾ ਚੱਲ ਰਹੀ ਸੀ। ਤੇ ਹੁਣ ਕਹਿੰਦੇ ਥੋੜ੍ਹੀ ਜਿਹੀ ਚਰਚਾ ਜਿਹੜੀ ਉਹ ਫਿਰ ਚੇਂਜ ਹੋ ਗਈ। ਹੁਣ ਕਹਿੰਦੇ ਸਪੀਕਰ ਬਣਾਉਣ ਦੀ ਜਿਹੜੀ ਗੱਲ ਆ ਉਹ ਮੈਡਮ ਬਲਜੀਤ ਕੌਰ ਜਿਹੜੇ ਬਾਲ ਭਲਾਈ ਮੰਤਰੀ ਹੈ, ਉਹਨਾਂ ਦਾ ਨਾਂ ਆ ਰਿਹਾ, ਕਹਿੰਦੇ ਉਹਨਾਂ ਨੂੰ ਬਣਾਇਆ ਜਾ ਰਿਹਾ।
ਦੇਖੋ ਇਸ ਵੇਲੇ ਸਪੀਕਰ ਆਪਣੇ ਸੰਧਵਾਂ ਸਾਹਿਬ ਚਲਾ ਰਹੇ ਸੀ ਵਧੀਆ, ਤੇ ਪਰ ਕੁਛ ਚਿਰ ਦੀਆਂ ਇਹ ਆਮ ਚਰਚਾਵਾਂ ਨੇ ਮੀਡੀਆ 'ਚ ਵੀ ਤੇ ਲੋਕਾਂ 'ਚ ਵੀ, ਵੀ ਉਹਨਾਂ ਨੂੰ ਮੇਰੇ ਖਿਆਲ ਆ ਵੀ ਕੈਬਨਿਟ 'ਚ ਲਿਆ ਰਹੇ।
ਹੂੰ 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 ਹੂੰ
ਹੁਣ ਗੱਲ ਰਹਿ ਗਈ ਸਪੀਕਰ ਦੀ, ਜਿਹੜੀ ਸਪੀਕਰ ਦੀ ਗੱਲ ਹੈ, ਜੇ ਵੀ ਡਾਕਟਰ ਬਲਜੀਤ ਕੌਰ ਜੀ ਨੂੰ ਬਣਾਉਣ ਦੇ, ਮੇਰਾ ਖਿਆਲ ਆ ਵੀ ਵਧੀਆ, ਇੱਕ ਤਾਂ ਉਹ ਵਧੀਆ ਪੜ੍ਹੇ ਲਿਖੇ ਡਾਕਟਰ ਨੇ, ਬਾਕੀ ਆ ਪਿਛਲਾ 3, 3.5 ਸਾਲ ਦਾ ਜਿਹੜਾ ਵੀ ਵਿਧਾਨ ਸਭਾ 'ਚ ਵਿਚਰਨ ਦਾ ਵੀ ਸਾਰਾ ਜਿਹੜਾ ਲੋਕਾਂ 'ਚ ਵਿਚਰਨ ਦਾ ਵੀ ਕਾਫੀ ਤਜਰਬਾ ਹੋ ਗਿਆ ਉਹਨਾਂ ਦਾ।
ਹੂੰ ਹੂੰ ਡਾਕਟਰ ਨੇ। ਹਾਂ,
ਹੁਣ ਮੇਰਾ ਖਿਆਲ ਆ ਵੀ ਉਹ ਥੋੜ੍ਹੇ ਸੁਭਾਅ ਦੇ ਨਰਮ ਵੀ ਲੱਗਦੇ ਨੇ ਜਦੋਂ ਆਪਾਂ ਆਮ ਮਿਲਦੇ ਹਾਂ।
ਨਹੀਂ ਜੀ, ਪ੍ਰਿੰਸੀਪਲ ਬੁੱਧਰਾਮ ਦੀ ਆਪਾਂ ਗੱਲ ਕਰੀਏ, ਇਹਨਾਂ ਦਾ ਵਿਧਾਨ ਸਭਾ ਤਜਰਬਾ 8 8.5 ਸਾਲ ਦਾ ਹੋ ਗਿਆ ਜੀ, ਪੜ੍ਹੇ ਲਿਖੇ ਹੀ ਬਹੁਤ ਨੇ।
ਤੇ ਬਣਦਾ ਤਾਂ ਦੇਖੋ ਸੀਨੀਅਰ ਤੌਰ 'ਤੇ ਇਹਨਾਂ ਦਾ ਹੀ ਬਣਦਾ, ਪਰ ਜੇ ਮਤਲਬ ਕਿਸੇ ਕਾਰਨ ਵੀ ਇਹਨਾਂ ਦਾ ਨੰਬਰ ਨਹੀਂ ਆਉਂਦਾ, ਵੀ ਜਾਂ ਸਰਕਾਰ ਦਾ ਜਾਂ ਮਤਲਬ ਪਾਰਟੀ ਦਾ ਇਹੀ ਫੈਸਲਾ ਹੈ ਵੀ ਆਪਾਂ ਕਿਸੇ ਔਰਤ ਨੂੰ ਇਹ ਨੁਮਾਇੰਦਗੀ ਦੇਣੀ ਹੈ, ਵੀ ਇੱਕ ਥੋੜ੍ਹਾ ਵੀ ਹਾਈਲਾਈਟ ਕਰਨਾ ਹੈ ਔਰਤ ਨੂੰ ਮਤਲਬ ਇੱਧਰ ਸਪੀਕਰ ਬਣਾ ਕੇ, ਤੇ ਫਿਰ ਮੇਰਾ ਖਿਆਲ ਹੈ ਵੀ ਸਾਰਿਆਂ ਤੋਂ ਢੁਕਵਾਂ ਵੀ ਬਲਜੀਤ ਕੌਰ ਜੀ ਹੈਗੇ ਤੇ ਉਹਨਾਂ ਦਾ ਵਧੀਆ ਤਜਰਬਾ ਵੀ ਹੋ ਗਿਆ।
ਹੂੰ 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 ਪੰਜਾਬ ਮੰਤਰੀ ਮੰਡਲ ਦੇ ਵਿੱਚ ਜਿਹੜਾ ਵਿਸਥਾਰ ਆ ਉਹ ਜਲਦੀ ਹੋਣ ਜਾ ਰਿਹਾ ਹੈ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਆਪਾਂ ਕਰਾਂਗੇ ਵੀ ਮਾਨਸਾ ਜ਼ਿਲ੍ਹੇ ਨੂੰ ਨੁਮਾਇੰਦਗੀ ਮਿਲ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਇੱਕ ਵਿਧਾਇਕ ਨੂੰ ਕਹਿੰਦੇ ਕੈਬਨਿਟ ਮੰਤਰੀ ਬਣਾਇਆ ਜਾ ਰਿਹਾ ਹੈ। ਝੰਡੀ ਵਾਲੀ ਕਾਰ ਹੈ ਜਿਹੜੀ ਉਹ ਮਾਨਸਾ ਜ਼ਿਲ੍ਹੇ ਦੇ ਹਿੱਸੇ ਆ ਰਹੀ ਹੈ ਤੇ ਜਦੋਂ ਇਹ ਗੱਲ ਚਰਚਾ ਦੇ ਵਿੱਚ ਆਉਂਦੀ ਹੈ, ਉਸ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਲੋਕਾਂ ਦੇ ਵਿੱਚ ਇੱਕ ਖੁਸ਼ੀ ਵਾਲੀ ਗੱਲ, ਖੁਸ਼ੀ ਵਾਲੀ ਲਹਿਰ ਜਿਹੜੀ ਦੇਖਣ ਨੂੰ ਮਿਲੀ ਹੈਗੀ, ਕਿਉਂਕਿ ਹਰ ਇੱਕ ਬੰਦੇ ਦੀ ਜ਼ੁਬਾਨ ਦੇ ਉੱਤੇ ਇਹੀ ਗੱਲ ਹੈ ਵੀ ਜੇ ਸਾਡੇ ਜ਼ਿਲ੍ਹੇ ਦਾ ਮੰਤਰੀ ਹੋਊਗਾ, ਕੈਬਨਿਟ ਦੇ ਵਿੱਚ ਹੋਊਗਾ, ਤਾਂ ਜਿਹੜੇ ਮਾਨਸਾ ਦੇ ਹਾਲਾਤ ਮਾੜੇ ਹੋ ਰਹੇ ਨੇ, ਸੀਵਰੇਜ ਦੀ ਗੱਲ ਕਰ ਲਈਏ, ਪੀਣ ਵਾਲੇ ਪਾਣੀ ਦੀ ਗੱਲ ਕਰ ਲਈਏ, ਵੀ ਕਿਤੇ ਨਾ ਕਿਤੇ ਜਾ ਕੇ ਜਿਹੜੀ ਜੂਨ ਆ ਉਹ ਸੁਧਰ ਜੂਗੀ। ਮਾਨਸਾ ਦਾ ਜਿਹੜਾ ਵਿਕਾਸ ਰੁਕਿਆ ਹੋਇਆ ਹੈਗਾ, ਆਹ 3 ਸਾਲ ਦੀ ਨਹੀਂ ਕਹਿ ਸਕਦੇ, ਬਹੁਤ ਲੰਬੇ ਟਾਈਮ ਤੋਂ ਰੁਕਿਆ ਹੋਇਆ ਹੈਗਾ, ਜਿਹੜਾ ਮਾਨਸਾ ਦਾ ਵਿਕਾਸ ਆ ਉਹ ਕੁਛ ਨਾ ਕੁਛ ਹੋ ਜਾਊਗਾ। ਨਾ ਤਾਂ ਇੱਥੇ ਕੋਈ ਆਪਾਂ ਕਹਿ ਸਕਦੇ ਹਾਂ ਵਧੀਆ ਕੋਈ ਦੇਖੋ ਕੋਈ ਮੈਡੀਕਲ ਕਾਲਜ ਹੈ ਤੇ ਨਾ ਕੋਈ ਹੋਰ ਸੰਸਥਾਵਾਂ ਨੇ ਜਿਨ੍ਹਾਂ ਨਾਲ ਸਾਡੇ ਬੱਚੇ ਜਿਹੜੇ ਅੱਗੇ ਜਾ ਸਕਣ, ਤੇ ਕਾਫੀ ਜਿਹੜੀਆਂ ਉਮੀਦਾਂ ਨਹੀਂ ਆ ਮਾਨਸਾ ਦੇ ਲੋਕਾਂ ਨੂੰ। ਇਸ ਲਈ ਜਿਹੜਾ ਹੈਗਾ ਮਾਨਸਾ ਨੂੰ ਜੇਕਰ ਨੁਮਾਇੰਦਗੀ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਕੈਬਨਿਟ ਦੇ ਵਿੱਚ ਮਿਲਦੀ ਹੈ, ਤਾਂ ਪੂਰੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਜਿਹੜੀ ਉਹ ਦੌੜ ਜੂਗੀ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ ਤੁਹਾਡਾ ਪਰਮਾਰ ਸਾਹਿਬ, ਧੰਨਵਾਦ, thank you ਜੀ।
ਬਹੁਤ ਬਹੁਤ ਸ਼ੁਕਰੀਆ, thank you.